ਫਿਲੌਰ ਪੁਲਿਸ ਨੇ ਇੱਕ ਵਿਅਕਤੀ ਨੂੰ ਇੱਕ ਸੌ ਨੱਬੇ ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਵਨ ਸਿੰਘ ਬਲ ਨੇ ਦੱਸਿਆ ਕਿ ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਏ ਗਏ ਸਪੈਸ਼ਲ ਸਰਚ ਆਪਰੇਸ਼ਨ ਦੌਰਾਨ ਅਰਜਨ ਲੋਧੀ ਪੁੱਤਰ ਮੋਹਨ ਲਾਲ ਵਾਸੀ ਗੰਨਾ ਪਿੰਡ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਕਬਜ਼ੇ ਵਿੱਚੋਂ ਇੱਕ ਸੌ ਨੱਬੇ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਉਨ੍ਹਾਂ ਦੱਸਿਆ ਕਿ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਲੁਕ ਛਿਪ ਕੇ ਕਾਫੀ ਸਮੇਂ ਤੋਂ ਨਸ਼ਾ ਵੇਚਦਾ ਸੀ ਤੇ ਆਸ-ਪਾਸ ਦੇ ਪਿੰਡਾਂ ਵਿੱਚ ਵੀ ਸਪਲਾਈ ਕਰਦਾ ਸੀ, ਜਿਸ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਉਨ੍ਹਾਂ ਆਖਿਆ ਕਿ ਫਿਲਹਾਲ ਪੁਲਿਸ ਨੇ ਉਕਤ ਦੋਸ਼ੀ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਅ, ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਸਾਡੇ ਮਾਨਯੋਗ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਜੀ ਦੀ ਹਦਾਇਤਾਂ ਤੇ ਅਤੇ ਸਾਡੇ ਡੀਐਸਪੀ ਸਰਦਾਰ ਸਰਵਣ ਸਿੰਘ ਬਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਫਿਲੌਰ ਪੁਲਿਸ ਨੇ ਜੋ ਅ, ਮੁਹਿੰਮ ਛੇੜੀ ਸੀ, ਉਸ ਸੰਬੰਧੀ ਇੱਕ ਦੋਸ਼ੀ ਅਰਜੁਨ ਲੋਧੀ ਪੁੱਤਰ ਮੋਹਨ ਲਾਲ, ਜੋ ਕਿ ਗੰਨਾ ਪਿੰਡ ਦਾ ਰਹਿਣ ਵਾਲਾ ਸੀ, ਜੋ ਕਿ ਕਾਫੀ ਦੇਰ ਤੋਂ ਨਸ਼ੇ ਦੇ ਕਾਰੋਬਾਰ 'ਚ ਲਿਪਤ ਸੀ ਅਤੇ ਇਸ ਤੇ ਪਹਿਲਾਂ ਵੀ ਕਾਫੀ ਪਰਚੇ ਦਰਜ ਸੀਗੇ, ਕਰੀਬ ਛੇ ਸੱਤ ਪਰਚੇ ਤੇ ਨਸ਼ੇ ਸੰਬੰਧੀ ਪਰਚੇ ਦਰਜ ਸੀਗੇ। ਤੇ ਇਸ ਪਾਸੋਂ ਕਰੀਬ ਇੱਕ ਸੌ ਨੱਬੇ ਗੋਲੀਆਂ ਨਸ਼ੀਲੀ ਗੋਲੀਆਂ, ਜਿਸ 'ਚੋਂ ਸੱਠ ਨਸ਼ੀਲੀ ਗੋਲੀਆਂ ਐਟੀਜ਼ੋਲਮ ਦੀਆਂ ਤੇ ਇੱਕ ਸੌ ਤੀਹ ਨਸ਼ੀਲੀ ਗੋਲੀਆਂ ਅਲਪਰਾਜ਼ੋਲਮ ਦੀਆਂ ਮਾ- ਮਾਰਕਾ ਬਰਾਮਦ ਹੋਈਆਂ ਤੇ ਜਿਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਦਿਨ ਉਸ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਗਿਆ। ਉਕਤ ਦੋਸ਼ੀ ਦੱਸਣਾ ਚਾਹੁੰਦੇ ਹਾਂ ਕਿ ਕਾਫੀ ਲੰਬੇ ਸਮੇਂ ਤੋਂ ਅ, ਨਸ਼ੇ ਦੇ ਕਾਰੋਬਾਰ 'ਚ ਲਿਪਤ ਸੀਗਾ ਅਤੇ ਜਿਸ ਨੂੰ ਪਹਿਲਾਂ ਵੀ ਸ਼ਰਾਬ ਦੇ ਪਰਚੇ ਤੇ ਨਸ਼ੇ ਦੇ ਪਰਚਿਆਂ ਵਿੱਚ ਜੇਲ੍ਹ ਭੇਜਿਆ ਗਿਆ ਸੀ ਤੇ ਅਤੇ ਜੋ ਕਿ ਸਜ਼ਾ ਯਾਫਤਾ ਸੀਗਾ, ਤੇ ਇਸ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ।
ਕੀ ਇਹ ਨਸ਼ੇ ਦਾ ਆਦੀ ਆਪ ਖੁਦ ਹੈਗਾ?
ਅ, ਇਸ ਬਾਰੇ ਤਾਂ ਅ, ਹਜੇ ਅ, ਇਹਦਾ ਮੈਡੀਕਲ ਕਰਾ ਕੇ ਕਨਫਰਮ ਹੋਏਗਾ।
ਪੁਰਾਣੇ ਮੁਕੱਦਮੇ, ਬੈਕਗ੍ਰਾਉਂਡ ਕਿਦਾਂ ਦਾ ਇਹਦਾ?
ਬੈਕਗ੍ਰਾਉਂਡ ਇਹਦਾ ਮਾੜਾ ਹੀ ਹੈ ਜੀ, ਕਰੀਬ ਛੇ ਪਰਚੇ ਦਰਜ ਹੈ ਇੱਥੇ ਨਸ਼ੇ ਦੇ।
ਅੱਛਾ, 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 ਅੱਛਾ। ਕਿੱਥੋਂ ਲਿਆਉਂਦਾ ਸੀ, ਕਿੱਥੇ ਵੇਚਦਾ, ਪਤਾ ਕੁਛ ਇਹਦੇ ਬਾਰੇ?
ਇਹ ਇਸ ਸੰਬੰਧੀ ਹਜੇ ਰਿਮਾਂਡ ਲਿਆ ਹੈ, ਇਸ ਸੰਬੰਧੀ ਰਿਮਾਂਡ ਦੌਰਾਨ ਅਸੀਂ ਜਾਣਕਾਰੀ ਇਕੱਠੀ ਕਰਕੇ ਅਗਲੀ ਕਾਰਵਾਈ ਕਰਾਂਗੇ।
ਇਹਨਾਂ ਦੇ ਨਾਲ ਦੇ ਹੋਰ ਕੋਈ ਸਾਥੀ ਹੋਰ?
ਇਹਦੇ ਹੋਰ ਵੀ ਸਾਥੀ ਹੈ ਤੇ ਰਿਸ਼ਤੇਦਾਰ ਵੀ ਕਾਫੀ ਵੇਚਦੇ ਆ, ਜਿਸ ਸੰਬੰਧੀ ਅਗਲੀ ਪੜਤਾਲ ਅਸੀਂ ਕਰ ਰਹੇ ਹਾਂ।